ਉੱਨੀ ਸੌ ਪੈਂਹਠ-ਛਿਆਹਠ ਵਿੱਚ ਜਦੋਂ ਅਸੀਂ ਸਾਂਝੇ ਘਰ ਤੋਂ ਅਲੱਗ ਹੋਏ ਤਾਂ ਮੇਰੇ ਦਾਦਾ ਜੀ ਨੇ ਇਮਾਨਦਾਰੀ ਨਾਲ ਘਰ ਦਾ ਸਮਾਨ ਪਾਪਾ ਜੀ ਤੇ ਚਾਚਾ ਜੀ ਵਿਚਕਾਰ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਸਮਾਨ ਵੀ ਕਿਹੜਾ ਹੁੰਦਾ ਸੀ ਉਦੋਂ, ਆਹੀ ਭਾਂਡੇ-ਟੀਂਡੇ, ਮੰਜੇ-ਬਿਸਤਰੇ ਅਤੇ ਸੰਦੂਕ-ਪਲੰਘ ਵਗੈਰਾ। ਬਾਕੀ ਸਮਾਨ ਤਾਂ ਆਪਣਾ-ਆਪਣਾ ਸੀ ਹੀ। ਵੰਡ ਤਾਂ ਦਾਦੀ ਜੀ ਵਾਲੇ ਸਮਾਨ ਦੀ ਹੋਣੀ ਸੀ, ਜੋ ਸਾਂਝਾ ਸੀ। ਚਾਚਾ ਜੀ ਨੂੰ ਦਾਦੀ ਜੀ ਵਾਲਾ ਪਲੰਘ, ਸੂਤ ਦਾ ਵੱਡਾ ਮੰਜਾ, ਛੋਟਾ ਸੰਦੂਕ ਅਤੇ ਵੱਡੇ ਭਾਂਡੇ ਹਿੱਸੇ ਵਿੱਚ ਆਏ। ਇੱਧਰ ਪਾਪਾ ਜੀ ਨੂੰ ਬੇਬੇ ਵਾਲਾ ਵੱਡਾ ਸੰਦੂਕ ਤੇ ਸੰਦੂਕ ਨਾਲ ਇੱਕ ਚਰਖਾ ਤੇ ਪਿੱਤਲ ਦੀ ਬਾਲਟੀ। ਭਾਵੇਂ ਦਾਦੀ ਜੀ ਗੁਜ਼ਰਿਆਂ ਨੂੰ ਉਦੋਂ ਵੀਹ ਸਾਲ ਤੋਂ ਵੱਧ ਸਮਾਂ ਹੋ ਗਿਆ ਸੀ। ਅਸੀਂ ਉਹ ਪੁਰਾਣਾ ਚਰਖਾ ਬੜੀ ਰੀਝ ਨਾਲ ਸੰਦੂਕ ਉੱਪਰ ਸਜਾ ਕੇ ਰੱਖਿਆ। ਭਾਵੇਂ ਉਹ ਕੰਮ ਨਹੀਂ ਸੀ ਆਉਂਦਾ, ਪਰ ਬੇਬੇ ਦੀ ਨਿਸ਼ਾਨੀ ਜੋ ਸੀ। ਉਂਜ ਪਾਪਾ ਜੀ ਨੇ ਮੇਰੀ ਮਾਤਾ ਨੂੰ ਨਵਾਂ ਚਰਖਾ ਲਿਆ ਦਿੱਤਾ, ਕਿਉਂਕਿ ਉਦੋਂ ਹਰ ਔਰਤ ਨੂੰ ਚਰਖੇ ਦੀ ਰੀਝ ਹੁੰਦੀ ਸੀ। ਕੇਰਾਂ ਮੇਰੀ ਵੱਡੀ ਭੂਆ ਸਰੁਸਤੀ ਦੇਵੀ, ਜੋ ਚੱਕ ਸ਼ੇਰ ਵਾਲੇ ਰਹਿੰਦੀ ਸੀ, ਸਾਨੂੰ ਪਿੰਡ ਮਿਲਣ ਆਈ। ਭੂਆ ਜੀ ਦਾ ਸਰੀਰ ਭਾਰਾ ਸੀ, ਪਰ ਸਾਡੇ ਫੁੱਫੜ ਸਰਦਾਰ ਪ੍ਰੀਤਮ ਸਿੰਘ, ਜੋ ਵੈਦ ਸਨ, ਪਤਲੇ ਜਿਹੇ ਸਰੀਰ ਦੇ, ਨਿੱਕੇ ਜਿਹੇ ਕੱਦ ਦੇ ਸਨ। ਉਹ ਵੀ ਨਾਲ ਆਏ ਸਨ। ਉਦੋਂ ਤਾਂਗੇ ਤੇ ਬੱਸਾਂ ਹੀ ਆਵਾਜਾਈ ਦਾ ਸਾਧਨ ਹੁੰਦੇ ਸਨ। ਜਾਣ ਵੇਲੇ ਪਾਪਾ ਜੀ ਭੂਆ ਜੀ ਨੂੰ ਕੁਝ ਸ਼ਗਨ ਜਾਂ ਸੂਟ ਦੇਣ ਬਾਰੇ ਸੋਚਣ ਲੱਗੇ। ਅਮੂਮਨ ਪੰਜ ਕੁ ਰੁਪਏ ਦਾ ਸੂਟ ਹੁੰਦਾ ਸੀ ਜਾਂ ਅਗਲਾ ਦੋ-ਢਾਈ ਰੁਪਏ ਨਕਦ ਦੇ ਦਿੰਦਾ ਸੀ। "ਵੀਰਾ, ਇੱਕ ਗੱਲ ਆਖਾਂ?" ਭੂਆ ਨੇ ਸੰਗਦੀ ਨੇ ਗੱਲ ਸ਼ੁਰੂ ਕੀਤੀ। "ਕੀ ਭੈਣੇ?" ਪਾਪਾ ਜੀ ਨੇ ਕਾਹਲੀ ਨਾਲ ਪੁੱਛਿਆ। "ਵੀਰਾ, ਨਾ ਮੈਨੂੰ ਇਸ ਵਾਰ ਪੈਸੇ ਦੇ ਤੇ ਨਾ ਸੂਟ। ਮੈਨੂੰ ਤਾਂ…" ਭੂਆ ਗੱਲ ਅਧੂਰੀ ਛੱਡ ਗਈ। ਸ਼ਾਇਦ ਮੰਗਣ ਤੋਂ ਡਰ ਗਈ। "ਕੀ ਭੈਣੇ, ਤੂੰ ਦੱਸ ਤਾਂ ਸਹੀ?" ਪਾਪਾ ਜੀ ਨੂੰ ਕਿਸੇ ਵੱਡੀ ਵਗਾਰ ਦਾ ਖ਼ਦਸ਼ਾ ਹੋਇਆ। "ਵੀਰੇ, ਤੂੰ ਮੈਨੂੰ ਬੇਬੇ ਵਾਲਾ ਚਰਖਾ ਹੀ ਦੇ ਦੇ। ਮੇਰੀ ਮਾਂ ਦੀ ਨਿਸ਼ਾਨੀ।" ਭੂਆ ਅੱਖਾਂ ਭਰ ਆਈ। ਪਾਪਾ ਜੀ ਨੇ ਖੁਸ਼ੀ-ਖੁਸ਼ੀ ਇੱਕ ਧੀ ਨੂੰ ਉਸਦੀ ਮਾਂ ਦੀ ਅਨਮੋਲ ਨਿਸ਼ਾਨੀ ਦੇ ਦਿੱਤੀ। ਮੈਂ ਅੱਜ ਵੀ ਸੋਚਦਾ ਹਾਂ ਕਿ ਉਹ ਪਿਆਰ-ਮੋਹ ਕਿੰਨਾ ਨਿਰਸਵਾਰਥ ਸੀ। ਚਰਖੇ ਨੂੰ ਬੱਸਾਂ-ਤਾਂਗਿਆਂ 'ਤੇ ਇੰਨੀ ਦੂਰ ਲਿਜਾਣ ਦਾ ਸੋਚ ਕੇ ਹੀ ਪਸੀਨਾ ਆ ਜਾਂਦਾ ਹੈ, ਪਰ ਮਾਂ ਦੀ ਨਿਸ਼ਾਨੀ ਮੂਹਰੇ ਇਹ ਕੁਝ ਵੀ ਨਹੀਂ।
ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਵੀ ਮਾਂ ਧੀ ਦੇ ਪਿਆਰ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।